ਬਿਕਰਮ ਮਜੀਠੀਆ ਨੂੰ ਲੈ ਕੇ ਇੱਕ ਵਾਰ ਫਿਰ ਤੋਂ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਸਟੇਜ ਤੋਂ ਗਰਜਦੇ ਹੋਏ ਨਜ਼ਰ ਆ ਰਹੇ ਨੇ ਤੇ ਨਸ਼ੇ ਦੇ ਸੌਦਾਗਰ ਬਿਨਾਂ ਨਾਂ ਲਏ ਇੱਕ ਵਾਰ ਫਿਰ ਤੋਂ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਨੇ ਤਿੱਖਾ ਨਿਸ਼ਾਨਾ ਸਾਧਿਆ ਹੈ ਤੇ ਜਿਸ ਦੇ ਤਹਿਤ ਬਿਕਰਮ ਮਜੀਠੀਆ ਨੂੰ ਲੈ ਕੇ ਲਗਾਤਾਰ ਪਲਟਵਾਰ ਤੱਕ ਕੀਤਾ ਜਾ ਰਿਹਾ ਹੈ। ਮੁੱਖ ਮੰਤਰੀ ਭਗਵੰਤ ਸਿੰਘ ਮਾਨ ਦਾ ਬਿਆਨ ਸਾਹਮਣੇ ਆ ਰਿਹਾ ਤੇ ਉਹਨਾਂ ਦਾ ਕਹਿਣਾ ਹੈ ਕਿ ਆਮ ਘਰਾਂ ਦੇ ਵਿੱਚ ਕਈ ਲੋਕਾਂ ਦੇ ਘਰ ਜਿਹੜੇ ਕਿ ਸੱਥਰ ਵਿਛ ਗਏ ਨੇ ਤੇ ਉਦੋਂ ਕਿਉਂ ਨਹੀਂ ਦਿਖਿਆ, ਤਾਂ ਉਦੋਂ ਹੁਣ ਜਿਹੜਾ ਕਿ ਬਿਕਰਮ ਮਜੀਠੀਆ ਨੂੰ ਲੈ ਕੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਫਿਰ ਤੋਂ ਪਲਟਵਾਰ ਕਰਦੇ ਹੋਏ ਨਜ਼ਰ ਆ ਰਹੇ ਨੇ। ਤੇ ਉੱਥੇ ਹੀ ਬਿਕਰਮ ਮਜੀਠੀਆ ਦੀ ਗ੍ਰਿਫਤਾਰੀ ਨੇ ਜਿਹੜਾ ਕਿ ਅਕਾਲੀ ਦਲ ਨੂੰ ਭੜਕਾ ਦਿੱਤਾ ਤੇ ਉੱਥੇ ਹੀ ਪਲਟਵਾਰ ਤੱਕ ਆਮ ਆਦਮੀ ਪਾਰਟੀ ਤੱਕ ਕੀਤੇ ਗਏ। ਤੇ ਹੁਣ ਉੱਥੇ ਹੀ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਜਿਹੜੇ ਕਿ ਬਿਆਨ ਦਿੰਦੇ ਹੋਏ ਨਜ਼ਰ ਆ ਰਹੇ ਨੇ ਤੇ ਉਹਨਾਂ ਨੇ ਹੁਣ ਬਿਨਾਂ ਨਾਂ ਲਏ ਬਿਕਰਮ ਮਜੀਠੀਆ ਦੇ ਉੱਤੇ ਤਿੱਖੇ ਨਿਸ਼ਾਨੇ ਸਾਧੇ ਨੇ। ਹੋਰ ਕੀ ਕੁਝ ਕਹਿਣਾ ਹੈ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਦਾ, ਆਓ ਤੁਹਾਨੂੰ ਸੁਣਾਉਂਦੇ ਹਾਂ।
ਦੇਵ ਸਿੰਘ ਢੀਂਡਸਾ ਜੀ, ਉਹਨਾਂ ਦੇ ਪਿਤਾ ਜੀ ਵੋਟਾਂ ਮੰਗਣ ਆ ਗਏ। ਉਹ ਜਿੱਥੇ ਜੇ ਫੰਕਸ਼ਨ ਰੱਖਿਆ ਸੀ ਪਿੰਡ 'ਚ, ਉੱਥੇ ਗੱਡੀ ਨਹੀਂ ਜਾਂਦੀ ਸੀ। ਦੋ ਤਿੰਨ ਰੂੜੀਆਂ ਜਿਹਿਆਂ ਦੇ ਉੱਤੋਂ ਦੀ ਜਾਣਾ ਪੈ ਗਿਆ ਹੈ। ਜਾਣ ਸਾਰ ਕਹਿੰਦੇ, ਦੇਖੋ ਲੋਕੋ, ਮੈਂ ਤੁਹਾਡਾ ਕਿੰਨਾ ਖਿਆਲ ਰੱਖਦਾ, ਕਿੰਨਾ ਤੁਹਾਡੀ ਚਿੰਤਾ ਕਰਦਾ, ਤੁਹਾਡੇ ਕਰਕੇ ਮੈਂ ਰੂੜੀਆਂ ਤੇ ਤੁਰਿਆ ਫਿਰਦਾ। ਸਾਡੇ ਪਿੰਡ ਦਾ ਇੱਕ ਮੇਲਾ ਹੈ, ਝੰਡਾ ਤਾਂ ਪਹਿਲਾਂ ਹੀ ਸੁਣਿਆ ਹੋਣਾ ਤੁਸੀਂ। ਮੇਲਾ ਉੱਠ ਖੜਿਆ, ਕਹਿੰਦਾ ਸਾਡੇ ਵਾਸਤੇ ਕਾਹਨੂੰ ਫਿਰਦਾ ਢੀਂਡਸਿਆ, ਆਪਦੇ ਮੁੰਡੇ ਨੂੰ ਐਮਐਲਏ ਬਣਾਉਣ ਵਾਸਤੇ ਫਿਰਦਾ। ਕਹਿੰਦਾ ਐਂ ਕਰ, ਕਹਿੰਦਾ ਮੈਥੋਂ ਅਸਟਾਮ ਤੇ ਅੰਗੂਠਾ ਲਵਾ ਲਓ, ਆਹ ਸਾਹਮਣੇ ਗੁਰਦੁਆਰਾ ਸਾਹਿਬ ਹੈ, ਮੈਥੋਂ ਸਹੁੰ ਪਵਾ ਦਿਓ, ਲੈ ਮੇਰੇ ਮੁੰਡੇ ਨੂੰ ਐਮਐਲਏ ਬਣਾ ਦਿਓ, ਮੇਰਾ ਮੰਜਾ 5 ਸਾਲ ਵਾਸਤੇ ਪੱਕਾ ਹੀ ਰੂੜੀ ਤੇ ਡਾਹ ਦਿਓ। ਉਹ ਨਾਲ ਹੀ ਸਿਕਿਉਰਿਟੀ ਵਾਲੇ ਆ ਗਏ, ਬਾਧ ਘਾਟ ਹੈ, ਬਾਧ ਘਾਟ ਹੈ, ਲੈ ਜਾਓ, ਲੈ ਜਾਓ, ਲੈ ਜਾਓ, ਫੜੋ ਲੈ ਜਾਓ। ਬੋਲਣ ਨਹੀਂ ਦਿੰਦੇ ਸੀ। ਸੋ ਵੀਰੋ, ਔਖਾ ਕੰਮ ਹੈ, ਇਹਨੂੰ ਹਜੇ ਖਤਮ ਨਾ ਸਮਝੋ। 24 ਫਰਵਰੀ ਨੂੰ ਸ਼ੁਰੂ ਕੀਤਾ ਹੈ। ਬਹੁਤ ਲੋਕਾਂ ਨੇ ਯੱਗ ਵਾਂਗੂ ਇਹਦੇ ਵਿੱਚ ਹਿੱਸਾ ਪਾਇਆ ਹੈ। ਹਜੇ ਵੀ ਘੱਟ ਘੱਟ ਹੋ ਗਿਆ, ਪਰ ਖਤਮ ਨਹੀਂ ਹਜੇ ਹੋਇਆ। ਅਸੀਂ ਵੀ ਪੁੱਛਦੇ ਰਹਿੰਦੇ ਹਾਂ ਸਕੂਲਾਂ ਜਾ ਕੇ ਜਾਂ ਕਿਤੇ ਵੀ ਜਿੱਥੇ ਮੈਂ ਮੌਕਾ ਮਿਲਦਾ, ਕਹਿੰਦੇ ਪਹਿਲਾਂ ਬਹੁਤ ਸ਼ਰੇਆਮ ਹੀ ਹੁੰਦਾ ਸੀ, ਉਹ ਤਾਂ ਹੁਣ ਘਟ ਗਿਆ, ਹੁਣ ਥੋੜਾ ਜਿਹਾ ਚੋਰੀ ਚੋਰੀ ਜਿਹੜਾ ਰਹਿ ਗਿਆ। ਬਸ ਜੇ ਹੋਰ ਸਖਤਾਈ ਕਰਦੇ ਰਵਾਂਗੇ, ਉਹ ਵੀ ਹਟ ਜਾਊਗਾ। ਉਹ ਤਾਂ ਚਲੇ ਗਏ, ਉਹ ਤਾਂ ਜਿੰਦਾ ਲਾ ਕੇ ਜਦੋਂ ਪੁਲਿਸ ਆ ਜਾਂਦੀ ਹੈ, ਚਾਰ ਪੰਜ ਜਿਹੜੇ ਵੇਚਦੇ ਹੁੰਦੇ ਉਹ ਜਿੰਦਾ ਲਾ ਕੇ ਆਪਦੇ ਘਰ ਨੂੰ ਭੱਜ ਜਾਂਦੇ ਨੇ। ਸੇ ਤੁਹਾਡੇ ਕਰਕੇ ਹੈ। ਤੁਸੀਂ ਸਾਡੇ ਸੈਨਿਕ ਹੋ ਇਸ ਯੁੱਧ ਦੇ, ਜਰਨੈਲ ਹੋ ਇਸ ਯੁੱਧ ਦੇ, ਤੇ ਤੁਸੀਂ ਚਾਰ ਮੈਂਬਰੀ ਕਮੇਟੀ, ਪਿੰਡ ਦਾ ਸਰਪੰਚ ਹੋ ਗਿਆ ਜਾਂ ਵਾਰਡ ਦਾ ਕੌਂਸਲਰ ਹੋ ਗਿਆ, ਯੁੱਧ ਨਸ਼ਿਆਂ ਵਿਰੁੱਧ ਮੁਹਿੰਮ ਦਾ ਮੈਂਬਰ, ਬੀਡੀਓ ਸਾਹਿਬ ਹੋ ਗਏ ਤੇ ਐਸਐਚਓ ਜਾਂ ਐਸਐਚਓ ਦਾ ਕੋਈ ਨੁਮਾਇੰਦਾ ਹੋਊਗਾ। ਬਾਕੀ ਪਿੰਡ ਦੀ ਆਬਾਦੀ ਮੁਤਾਬਕ ਤੁਸੀਂ 10 ਬੰਦਿਆਂ ਦੀ, 11 ਦੀ, 15 ਦੀ, 20 ਦੀ, ਜਿਵੇਂ ਮਰਜ਼ੀ ਤੁਸੀਂ, ਜਿਵੇਂ ਗਿੱਦੜਵਿੰਡੀ ਵਾਲਿਆਂ ਨੇ ਡਿਫੈਂਸ ਕਮੇਟੀ ਬਣਾਈ ਹੈ, ਤੇ ਐਦਾਂ ਤੁਸੀਂ ਜਦੋਂ ਮਰਜ਼ੀ ਬਣਾ ਸਕਦੇ। ਉਹਦੇ 'ਚ ਇਹੀ ਹੈ ਵੀ ਇੱਕ ਤਾਂ ਇਹ ਰੱਖਣਾ ਹੈ ਸ਼ਿਕਾਇਤ ਕਿ ਭਾਈ ਇੱਥੇ ਕੁਝ ਅਣਪਛਾਤੇ ਬੰਦੇ ਆਉਂਦੇ ਨੇ, ਸਰਪੰਚ ਸਾਹਿਬ ਨਾਲ ਗੱਲ ਕਰੋ, ਪਿੰਡ ਵੀ ਤੁਹਾਡੇ ਪਿੰਡ ਦੇ ਨੇ ਇਹ, ਜੇ ਨਹੀਂ ਹੈਗੇ ਤਾਂ ਕੀ ਕਰਨ ਆਉਂਦੇ ਨੇ, ਉਹਨਾਂ ਦੀਆਂ ਗਤੀਵਿਧੀਆਂ ਤੇ ਨਿਗਾਹ ਰੱਖਣੀ ਹੈ। ਜੇ ਲੱਗਦਾ ਵੀ ਇਹ ਕੁਝ ਗਲਤ ਸਮੱਗਰੀ ਸਿੱਟ ਕੇ ਜਾਂਦੇ ਆ ਜਾਂ ਕਿਸੇ ਨੂੰ ਦੇ ਕੇ ਜਾਂਦੇ ਆ, ਤਾਂ ਤੁਸੀਂ ਪੁਲਿਸ ਨੂੰ ਰਿਪੋਰਟ ਕਰਨੀ ਹੈ, ਨਾਲ ਦੀ ਨਾਲ ਰਿਪੋਰਟ ਹੋ ਜਾਊਗੀ। ਜਿਹੜਾ ਕੋਈ ਪੈ ਗਿਆ ਬੁਰੀ ਸੰਗਤ ਚ, ਉਹਨੂੰ ਆਪਾਂ ਓਟੀ ਸੈਂਟਰ ਜਾਂ ਜਿਹੜਾ ਨਸ਼ਾ ਛਡਾਊ ਕੇਂਦਰ ਆ ਉੱਥੇ ਉਹਨੂੰ ਲੈ ਕੇ ਜਾਣਾ, ਉਹਦਾ ਫ੍ਰੀ ਚ ਇਲਾਜ ਕਰਾਂਗੇ। ਅਸੀਂ ਪਿੰਡਾਂ 'ਚ ਗਏ, ਇੱਧਰ ਗੁਰਦਾਸਪੁਰ ਵਾਲੇ ਇਲਾਕੇ 'ਚ, ਜਲੰਧਰ ਵਾਲੇ ਇਲਾਕੇ, ਦੋ ਤਿੰਨ ਮੁੰਡੇ ਆ ਗਏ ਜਿਨ੍ਹਾਂ ਨੇ ਨਸ਼ਾ ਛੱਡਤਾ ਸੀ। ਪਹਿਲਾਂ ਉਹ ਇਹ ਸੰਗਤ 'ਚ ਪੈ ਗਏ ਸੀ, ਬਾਅਦ ਛੱਡਤਾ ਸੀ। ਇੱਕ ਮੁੰਡਾ ਕਹਿੰਦਾ ਮੈਂ ਬੋਲਣਾ ਹੈ ਜੀ। ਮੈਡਮ ਬੋਲ ਲੈਣ ਦਿਓ, ਮੈਨੂੰ ਤਾਂ ਬੋਲ ਲੈਣ ਦਿਓ। ਇੱਕ ਮੁੰਡਾ ਕਹਿੰਦਾ ਮੈਂ ਬੋਲਣਾ ਹੈ ਜੀ। ਮੈਂ ਮਾਈਕ ਅਸੀਂ ਦੇਤਾ, ਬੋਲ ਲਾ ਵੀ ਇਹ ਤੋਂ ਵੱਧ ਕੌਣ ਦੁੱਖ ਤੱਕ ਦੱਸ ਸਕਦਾ ਜੀ ਜਿਹਨੇ ਪਿੰਡੇ ਤੇ ਹੰਢਾਇਆ। ਉਹ ਕਹਿੰਦਾ ਜੀ 5 ਕਿੱਲੇ ਸੀ, ਆਲੂਆਂ ਦੀ ਖੇਤੀ ਕਰਦੇ ਸੀ, ਪਤਾ ਹੀ ਨਹੀਂ ਕਿਹੜੇ ਵੇਲੇ ਨੱਕ ਵਿੱਚ ਦੀ ਚਿੱਟਾ ਚਲਿਆ ਗਿਆ ਅੰਦਰ। ਜਦੋਂ ਨੱਕ ਵਾਲਾ ਨਸ਼ਾ ਕਰਨੋਂ ਹਟ ਗਿਆ, ਕਹਿੰਦਾ ਫਿਰ ਸਰਿੰਜਾਂ ਵਿੱਚ ਦੀ ਜਾਣ ਲੱਗ ਗਿਆ। ਕਹਿੰਦਾ ਜ਼ਮੀਨ ਵਿਕ ਗਈ, ਬਾਪੂ ਕਹਿੰਦਾ ਇਸੇ ਦੁੱਖ 'ਚ ਮਰ ਗਿਆ। ਮੈਂ ਕਹਿੰਦਾ ਇੰਨਾ ਪੱਥਰ ਹੋ ਗਿਆ ਸੀ ਵੀ ਬਾਪੂ ਦੇ ਮਰਨ ਤੇ ਰੋਣ ਦੀ ਗੱਲ ਤਾਂ ਛੱਡੋ, ਜਦੋਂ ਬਾਪੂ ਦੀ ਡੈੱਡ ਬੋਡੀ ਘਰੇ ਪਈ ਸੀ, ਮੈਂ ਚੋਰੀਓਂ ਜਿਉਂ ਬਾਪੂ ਦੀ ਜੇਬ ਚੋਂ, ਮਰੇ ਪਏ ਬਾਪੂ ਦੀ ਜੇਬ ਚੋਂ ਪੈਸੇ ਕੱਢ ਲਏ ਕਹਿੰਦਾ।